ਬਹੁਤ ਬਹੁਤ ਧੰਨਵਾਦ ਮਾਨਯੋਗ ਡਾਕਟਰ ਗੁਰਨੇਕ ਸਿੰਘ ਜੀ ਦਾ, ਮੁਖੀ ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਹੁਣ ਬੇਨਤੀ ਹੈ ਮਾਨਯੋਗ ਸਵਾਮੀ ਬ੍ਰਹਮਦੇਵ ਜੀ ਨੂੰ ਕਿ ਉਹ ਵੀ Dasam Granth ਦੇ ਸੰਬੰਧ ਵਿੱਚ ਸੰਖੇਪ ਰੂਪ ਦੇ ਵਿੱਚ ਆਪਣੇ ਜਿਹੜੇ ਵਿਚਾਰ ਨੇ ਉਹ ਤੁਹਾਡੇ ਨਾਲ ਸਾਂਝੇ ਕਰਨਗੇ। ਮਾਨਯੋਗ ਸਵਾਮੀ ਬ੍ਰਹਮਦੇਵ ਜੀ ਉਦਾਸੀਨ।
ਕਲਗੀਧਰ ਦੀ ਸਾਜੀ ਨਵਾਜੀ, ਗੁਰੂ ਖਾਲਸਾ ਸਾਧ ਸੰਗਤ, ਆਪ ਸਾਰਿਆਂ ਨੂੰ ਦਾਸ ਵੱਲੋਂ ਬਹੁਤ ਬਹੁਤ ਅਦਬ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਮੁਆਫੀਆਂ ਪਹਿਲਾਂ ਮੰਗ ਲਾਂ। ਇੱਕ ਤਾਂ ਸਕੱਤਰ ਸਾਹਿਬ ਨੇ ਮੈਨੂੰ ਕਿਹਾ ਵੀ ਪਰਚਾ ਨਹੀਂ ਪੜ੍ਹਨਾ ਤੇ ਜ਼ੁਬਾਨੀ ਤੂੰ ਕਹਿ ਜੋ ਕਹਿਣਾ, ਸਾਰ ਅੰਸ਼। ਤੇ ਦੂਜੀ ਗੱਲ ਵੀ ਮੈਥੋਂ ਵੱਧ ਪੜ੍ਹੇ ਲਿਖੇ ਪ੍ਰਤਿਸ਼ਠਿਤ ਵਿਦਵਾਨ ਆਏ ਬੈਠੇ ਐ ਤੇ ਉਹਨਾਂ ਨੂੰ ਛੱਡ ਕੇ ਮੈਨੂੰ ਟਾਈਮ ਕਿਉਂ ਦਿੱਤਾ ਗਿਆ? ਇਹਨਾਂ ਦੋਵਾਂ ਤਰਕਾਂ ਦਾ ਸੰਖੇਪ ਉੱਤਰ ਹੈ ਵੀ ਪਰਚੇ ਦਾ ਆਸਰਾ ਮੈਂ ਤਾਂ ਲੈਣਾ ਵੀ ਮੇਰੇ ਸਮਰਨ ਨਹੀਂ ਸਾਰਾ ਵਿਸ਼ਾ ਮੇਰਾ, ਜਿਹੜਾ ਮੈਨੂੰ ਨੇ ਟਾਈਮ ਦੱਸਤਾ ਮੈਂ ਉਸ ਟਾਈਮ ਦੇ ਘੇਰੇ 'ਚ ਰਹੂੰਗਾ। ਦੂਜੀ ਗੱਲ ਹੈ ਪਹਿਲਾਂ ਟਾਈਮ ਦੀ ਵੀ ਮੈਂ ਹੋਰ ਵੀ ਹੋਣਗੇ ਮੇਰੇ ਆੜੀ ਇੱਥੇ, ਸ਼ੂਗਰ ਦਾ ਮਰੀਜ਼ ਆ, ਮਧੂਮੇਹ ਦਾ, ਤੇ ਇਹਦਾ ਸਭ ਤੋਂ ਵੱਡਾ ਸਿਆਪਾ ਹੈ ਵਾਰ-ਵਾਰ ਬਾਥਰੂਮ ਕਰਨ ਉੱਠਣਾ। ਤੇ ਇੱਕ ਵਾਰ ਤਾਂ ਮੈਂ ਜਾ ਆਇਆ ਤੇ ਮੈਂ ਕਿਹਾ ਵੀ ਦੂਜੀ ਵਾਰ ਫੇਰ ਨਾ ਤਮਾਸ਼ਾ ਬਣੇ, ਮੈਨੂੰ ਬੁਲਾ ਹੀ ਦਿਓ। ਇਹ ਦੋ ਬੇਨਤੀਆਂ। ਹੁਣ ਪਰਚੇ ਮੈਂ ਲਿਖੇ ਸੀ ਦੋ। ਇੱਕ ਪਹਿਲਾਂ ਪਰਚਾ ਮੈਂ ਲਿਖਿਆ, ਉਹ ਬਾਬਾ ਹਰਨਾਮ ਸਿੰਘ ਤੋਂ ਮੋਹਰਾਂ ਨੇ ਬੜਾ ਪਸੰਦ ਕੀਤਾ, ਮੈਂ ਹਰਿਆਣੇ 'ਚ ਬੋਲਿਆ ਸੀ ਉਹ। ਤੇ ਦੂਜਾ ਮੈਨੂੰ ਫੇਰ ਆਦੇਸ਼ ਹੋਇਆ ਵੀ ਪਰਚਾ ਤੁਹਾਡਾ ਉੱਥੇ ਵੀ ਪੜ੍ਹਿਆ ਜਾਣਾ ਹੈ, ਲੇਕਿਨ ਸ਼ਰਤ ਇਹ ਹੈ ਵੀ ਹੁਣ ਪਰਚਾ ਇੱਕ ਹੋਰ ਲਿਖ ਕੇ ਲਿਆਇਓ, ਵੀ ਉਹ ਤਾਂ ਅਸੀਂ ਆਨੰਦ ਮਾਣ ਲਿਆ ਤੁਹਾਡੇ ਉਸ ਪਰਚੇ ਦਾ, ਦੁਬਾਰਾ ਫੇਰ ਲਿਖਿਓ। ਤੇ ਮੈਂ ਦੂਜੀ ਵਾਰੀ ਪਰਚਾ ਲਿਖ ਲਿਆ। ਹੁਣ ਇੱਥੇ ਪਤਾ ਲੱਗਿਆ ਵੀ ਪਰਚਾ ਤਾਂ ਪੜ੍ਹਿਆ ਨਹੀਂ ਜਾਣਾ, ਕਿ ਪਰਚਾ ਸੱਜਣ ਬਹੁਤ ਸਾਰੇ ਬੈਠੇ ਐ। ਪਹਿਲਾਂ ਮੈਂ ਦੂਜਾ ਪਰਚਾ ਲਿਖਿਆ, ਮੈਂ ਉਸ ਤੋਂ ਗੱਲ ਸ਼ੁਰੂ ਕਰਦਾ ਵੀ ਸ਼੍ਰੀ ਗੁਰੂ Dasam Granth ਦੇ ਪ੍ਰਤੀ ਜਿਨ੍ਹਾਂ ਸੱਜਣਾਂ ਦਾ ਨਕਾਰਾਤਮਕ ਦ੍ਰਿਸ਼ਟੀਕੋਣ ਹੈ, ਨਹੀਂ ਮੰਨਦੇ, ਉਹਨਾਂ ਦੇ ਮੈਂ ਸਾਹਿਤ ਨੂੰ ਪੜ੍ਹ ਕੇ, ਲੇਖਾਂ ਨੂੰ ਪੜ੍ਹ ਕੇ ਜੋ ਸਮਝਿਆ, ਉਹ ਦੋ ਗੱਲਾਂ ਕਰਦੇ ਹੈ। ਇੱਕ ਤਾਂ ਜਿਹੜਾ ਇਹ 'ਚ ਹਿੰਦੂਤਵ ਦੀ ਗੱਲ ਹੈ, ਜਿਵੇਂ ਕਿ ਮੈਥੋਂ ਪਹਿਲਾਂ ਵਿਦਵਾਨਾਂ ਨੇ ਕਿਹਾ, ਅਵਤਾਰ ਪੂਜਾ ਦੀ ਗੱਲ ਹੈ, ਦੁਰਗਾ ਦੀ ਸਤੁਤੀ ਹੈ, ਬਚਿੱਤਰ ਨਾਟਕ ਦੇ ਵਿੱਚ ਲਵ ਕੁਸ਼ ਦਾ ਵਰਣਨ ਹੈ, ਬੰਸਾਵਲੀਆਂ ਦਾ, ਇਸਤਰੀ ਚਰਿੱਤਰੋਪਾਖਿਆਨ ਹੈ ਇਤਿਆਦਿ। ਇਹਨਾਂ ਨੂੰ ਅਸੀਂ ਸਿਧਾਂਤਕ ਸ਼ੰਕਾਵਾਂ ਕਹਿੰਦੇ ਹਾਂ। ਤੇ ਦੂਜਾ ਹੈ ਸਾਹਿਤਿਕ ਨਾ ਸਮਝੀ। ਉਹਨਾਂ ਦੀ ਇਸ ਗੱਲ ਦਾ ਕਾਰਨ, ਸਾਡੇ ਦੇਸ਼ ਦਾ ਇੱਕ ਬਹੁਤ ਵੱਡਾ ਵਿਦਵਾਨ ਹੋਇਆ ਹੈ, ਦਾਰਸ਼ਨਿਕ, ਯੋਗੀ ਰਾਜ, ਵਿਆਕਰਨ ਵੇਤਾ, ਸਾਧੂ ਔਰ ਇੱਕ ਰਾਜਾ ਭਰਤਰੀ ਹਰੀ। ਉਹਨੇ ਆਪਣੇ ਇੱਕ ਸ਼ਤਕ 'ਚ ਕਿਹਾ ਹੈ, ਸਾਹਿਤ ਸੰਗੀਤ ਕਲਾ ਵਿਹੀਨਾ ਸਾਖਸ਼ਾਤ ਪਸ਼ੂ ਪੁੱਛ ਵਿਸ਼ਾਨਹੀਨਾ। ਜਿਹਨੂੰ ਸਾਹਿਤ ਤੇ ਸੰਗੀਤ ਦੀ ਸਮਝ ਨਹੀਂ, ਉਹ ਆਦਮੀ ਪਸ਼ੂ ਹੁੰਦਾ ਹੈ, ਬਿਨਾਂ ਸਿੰਗਾਂ ਤੋਂ ਤੇ ਪੂਛਾਂ ਤੋਂ। ਵਾਹਿਗੁਰੂ ਵਾਹਿਗੁਰੂ। ਇੱਕ ਸੰਤ, ਤਪਸਵੀ, ਤਿਆਗੀ, ਸ਼ਾਂਤ ਹਿਰਦੈ ਮਹਾਪੁਰਸ਼ ਤੇ ਐਡੀ ਵੱਡੀ ਗਾਲ ਵਿਆਕਰਨ ਦੇ ਵਿਦਵਾਨ ਨੂੰ, ਵੇਦਾਂਤੀਆਂ ਨੂੰ, ਨਿਆਏ ਸ਼ਾਸਤਰ ਪੜ੍ਹਿਆਂ ਨੂੰ, ਵਿਗਿਆਨੀਆਂ ਨੂੰ, ਡਾਕਟਰਾਂ ਨੂੰ, ਲਾਇਰਾਂ ਨੂੰ, ਸਾਰਿਆਂ ਨੂੰ ਹੀ ਪਸ਼ੂ ਕਹਿੰਦਾ ਯਾਰ ਉਹ ਇੱਕ ਸਾਧ ਨੇ ਵੀ ਇਹ ਸਾਰੇ ਹੀ ਪਸ਼ੂ ਹੈ। ਜਿਹਨੇ ਕਵਿਤਾ ਨਹੀਂ ਪੜ੍ਹੀ, ਸੰਗੀਤ ਨਹੀਂ ਸਿੱਖਿਆ, ਇਹ ਸਾਰੇ ਹੀ ਪਸ਼ੂ ਹੈ। ਉਹ ਕਹਿੰਦੇ ਇਹ ਗੱਲ ਤਾਂ ਹੈ ਵੀ ਉਹਨੇ ਆਪ ਤਿੰਨ ਸ਼ਤਕ ਲਿਖਿਆ, ਸ਼ਿੰਗਾਰ ਨੀਤੀ ਵੈਰਾਗ, ਤੇ ਕਵੀ ਸੀ, ਕਵੀ ਹੋਣ ਕਰਕੇ ਕਵੀਆਂ ਦਾ ਪੱਖ ਕਰ ਗਿਆ। ਲੇਕਿਨ ਇਹ ਗੱਲ ਨਹੀਂ। ਸਭ ਤੋਂ ਕਠਿਨ ਗ੍ਰੰਥ ਹੈ ਵਿਆਕਰਨ ਦਾ ਮਹਾਭਾਸ਼ਯ ਪਤੰਜਲੀ ਦਾ, ਉਹਦੇ ਉੱਪਰ ਭਰਤਰੀ ਹਰੀ ਦੀ ਟੀਕਾ ਹੈ, ਉਹਦਾ ਨਾਂ ਹਰੀਕਾਰਿਕਾ, ਸਾਗਰ ਸੇਤੂ ਪ੍ਰਸਿੱਧ ਨਾਂ। ਤੇ ਦੂਜਾ ਉਪਨਿਸ਼ਦ ਹੈ ਬਿਰਦਾਰਨਕ, ਉਹ ਤੇ ਉਹਦਾ ਭਰਤਰੀ ਹਰੀ ਪ੍ਰਪੰਚ ਹੈ। ਯਾਨੀ ਸਿੱਧ ਹੁੰਦਾ ਵੀ ਉਹ ਕਵਿਤਾ ਦੇ ਨਾਲ ਨਾਲ ਹੋਰ ਅਨੰਤ ਸ਼ਾਸਤਰਾਂ ਦੇ ਪੰਡਿਤ ਸੀ। ਉਹਨਾਂ ਨੇ ਪੱਖਪਾਤ ਨਾਲ ਨਹੀਂ ਇਹ ਗੱਲ ਕਹੀ, ਇਹਦੇ ਪਿੱਛੇ ਕੋਈ ਖਾਸ ਗੱਲ ਹੈ ਤੇ ਉਹ ਗੱਲ ਵਿਦਵਾਨਾਂ ਨੇ ਲੱਭੀ ਹੈ। ਪਸ਼ੂ ਜਿਹੜਾ ਪਸ਼ੂ ਹੈ, ਇਹਦੀ ਵਿਉਤਪੱਤੀ ਕਰਦੇ ਆ ਵੀ ਇਹ ਵਿਸ਼ੇਸ਼ ਅਵਿਸ਼ੇਸ਼, ਭੇਦ ਅਭੇਦ, ਇਹਨਾਂ ਸਾਰਿਆਂ ਨੂੰ ਛੱਡ ਕੇ ਸਭ ਨੂੰ ਸਮਾਨ ਰੂਪ 'ਚ ਵੇਖਦਾ। ਪਸ਼ੂ ਨੂੰ ਇਹ ਗਿਆਨ ਨਹੀਂ ਹੁੰਦਾ ਵੀ ਇਹ ਚੰਗਾ ਹੈ, ਮਾੜਾ ਹੈ, ਪੜ੍ਹਿਆ ਹੈ, ਅਣਪੜ੍ਹਿਆ ਹੈ। ਉਹ ਮਨੁੱਖ ਦੀ ਭੇਦਤਾ ਬਾਰੇ ਨਹੀਂ ਜਾਣਦਾ, ਉਹ ਸਭ ਨੂੰ ਇੱਕ ਨਿਗਾਹ ਨਾਲ ਵੇਖਦਾ।
ਜਿਸ ਤਰ੍ਹਾਂ ਗਊ ਹੈ, ਉਹਨੂੰ ਪਤਾ ਹੈ ਮੇਰਾ ਵੱਛਾ ਜਾਂ ਵੱਛੀ ਹੈ, ਪਰ ਜਿਹੜਾ ਉਹਦੇ ਮੂਹਰੇ ਪਿਆ ਘਾਹ ਉਹ ਖਾ ਜਾਂਦੀ ਆ। ਉਹ ਘੋੜਾ ਆਪਣੇ ਮਾਲਕ ਨੂੰ ਵੇਖ ਕੇ ਹਿਣਹਿਣਾਉਂਦਾ, ਦੁੰਮ ਹਿਲਾਉਂਦਾ, ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਇਹ ਪੁੱਤ ਦੇ ਸਿਵੇ ਨੂੰ ਅੱਗ ਦੇ ਕੇ ਆਇਆ ਕਿ ਮੁਕੱਦਮਾ ਹਾਰ ਕੇ ਆਇਆ ਕਿ ਪਾਰਲੀਮੈਂਟ ਦੀ ਸੀਟ ਜਿੱਤ ਕੇ ਆਇਆ। ਉਹ ਤਾਂ ਉਹਨੂੰ ਵੇਖ ਕੇ ਬਾਅਦ ਦੁੰਮ ਹਿਲਾਉਂਦਾ। ਇਹਦਾ ਭਾਵ ਉਹਨੂੰ ਗਿਆਨ ਨਹੀਂ। ਭਰਤਰੀ ਹਰੀ ਨੇ ਉਹਨਾਂ ਲੋਕਾਂ ਨੂੰ ਪਸ਼ੂ ਕਿਹਾ ਜਿਨ੍ਹਾਂ ਨੂੰ ਵਿਸ਼ੇਸ਼ ਤੇ ਅਵਿਸ਼ੇਸ਼ ਦਾ ਗਿਆਨ ਨਹੀਂ। Dasam Granth ਇੱਕ ਸਾਹਿਤ ਹੈ, ਕਵਿਤਾ ਹੈ, ਮਹਾਕਾਵ ਹੈ, ਬਲਕਿ ਵਿਸ਼ਵਕੋਸ਼ ਹੈ। ਉਹਨੂੰ ਸਮਝਣ ਵਾਸਤੇ ਸਾਹਿਤਕ ਬੁੱਧੀ ਚਾਹੀਦੀ ਹੈ। ਤੇ ਸਾਹਿਤ ਹੁੰਦਾ ਹੈ ਭਾਵ, ਭਾਵਨਾ ਤੇ ਭਾਵੁਕਤਾ ਪ੍ਰਧਾਨ। ਕਿੰਨੀਆਂ ਮਤਰੇਈਆਂ ਮਾਈਆਂ ਗਾਲਾਂ ਕੱਢਦੀਆਂ ਰੋਜ਼ਾਨਾ ਮੁੰਡਿਆਂ ਨੂੰ, ਪਰ ਸਾਰੇ ਧਰਮ ਭਗਤ ਕਿਉਂ ਨਹੀਂ ਬਣਦੇ? ਕਿੰਨੇ ਲੋਕਾਂ ਨੇ ਸੰਸਾਰ ਦੇ ਦੁੱਖ, ਦਰਦ, ਪੀੜਾਂ ਵੇਖੀਆਂ, ਬਿਮਾਰ ਲੋਕ ਵੇਖੇ ਐ, ਪਰ ਸਾਰੇ ਗੌਤਮ ਬੁੱਧ ਵਾਂਗੂ ਸੰਸਾਰ ਛੱਡ ਕੇ ਕਿਉਂ ਨਹੀਂ ਤੁਰ ਜਾਂਦੇ? ਕਿੰਨੇ ਸਾਧ ਵੇਖਦੇ ਆ ਰੋਜ਼ਾਨਾ ਸ਼ਿਕਾਰ ਹੋ ਰਿਹਾ, ਪੰਛੀ ਮਾਰੇ ਜਾ ਰਹੇ ਹੈ, ਪਸ਼ੂ ਮਾਰੇ ਜਾ ਰਹੇ ਹੈ, ਪਰ ਸਾਰੇ ਵਾਲਮੀਕੀ ਕਿਉਂ ਨਹੀਂ ਬਣਦੇ? ਦੋ ਕਰੌਂਚ ਪੰਛੀ ਚੋਜ ਕਰ ਰਹੇ ਹੈ ਦਰਿਆ ਦੇ ਕਿਨਾਰੇ ਤੇ ਇੱਕ ਨੂੰ ਵਿਆਧ ਆ ਕੇ ਮਾਰ ਦਿੰਦਾ, ਤੇ ਵਾਲਮੀਕੀ ਦੇ ਮੂੰਹੋਂ ਪਹਿਲੀ ਕਵਿਤਾ ਨਿਕਲਦੀ ਹੈ ਦੁਨੀਆ ਦੀ, ਮਾਨ ਨਿਸ਼ਾਦ ਪ੍ਰਤਿਸ਼ਠਾ ਤਵਾ ਮਗਮਾ ਸ਼ਾਸ਼ਵਤੀ ਸਮਾਂ ਯਤ ਕਰੌਂਚ ਮਿਥਨਾ ਦੇਖ ਮਵਧੀ ਕਾਮ ਮੋਹਿਤਮ। ਹੇ ਵਿਆਧ, ਹੇ ਨਿਸ਼ਾਦ, ਤੈਨੂੰ ਅਨੰਤ ਕਾਲ ਤੱਕ ਸ਼ਾਂਤੀ ਨਾ ਪ੍ਰਾਪਤ ਹੋਵੇ, ਕਿਉਂਕਿ ਤੂੰ ਪ੍ਰੇਮ ਕਰੀੜਾ ਮਗਨ ਦੋ ਪਕਸ਼ੀਆਂ ਵਿੱਚੋਂ ਇੱਕ ਨੂੰ ਮਾਰਤਾ। ਉਸ ਤੇ ਕਿਉਂ ਅਸਰ ਹੋਇਆ? ਬਾਬਰ ਚੜ੍ਹ ਕੇ ਆਇਆ, ਜ਼ੁਲਮ ਕੀਤਾ, ਜ਼ਬਰ ਕੀਤਾ, ਹੋਰਾਂ ਦਾ ਹਿਰਦਾ ਕਿਉਂ ਨਾ ਕੰਬਿਆ? ਨਿਰੰਕਾਰੀ ਬਾਬੇ ਨੇ ਕਿਉਂ ਆਖਿਆ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ, ਪਾਪ ਕੀ ਜੰਜ ਲੈ ਕਾਬਲੋਂ ਧਾਇਆ? ਉਦੋਂ ਹੋਰ ਸਾਧ ਪੀਰ ਫਕੀਰ ਹੈ ਨਹੀਂ ਸੀ। ਇਹਦਾ ਭਾਵ ਉਹ ਭਾਵਨਾਹੀਨ ਲੋਕ ਸੀ। ਜਿਹੜਾ ਭਾਵਨਾ ਪ੍ਰਧਾਨ ਹਿਰਦੇ ਵਾਲਾ ਬੰਦਾ ਹੈ, ਉਹੀ ਬੱਚੇ ਦੀਆਂ ਤੋਤਲੀਆਂ ਗੱਲਾਂ ਸੁਣ ਕੇ ਖੁਸ਼ ਹੁੰਦਾ ਹੈ। ਉਹਨੂੰ ਪੰਛੀਆਂ ਦਾ ਕਲਰਵ ਸੁੰਦਰ ਲੱਗਦਾ ਹੈ, ਉਹਨੂੰ ਪਹਾੜ ਸੁੰਦਰ ਲੱਗਦੇ ਹੈ, ਉਹਨੂੰ ਗੰਗਾ ਦੀ ਧਾਰਾ ਚੰਗੀ ਲੱਗਦੀ ਹੈ, ਉਹਨੂੰ ਤੁਸੀਂ ਐਂ ਬੈਠੇ ਸੋਹਣੇ ਲੱਗਦੇ ਹੋ ਵੀ ਆਹਾ ਹਾ ਮੇਰੇ ਦਸ਼ਮੇਸ਼ ਪਾਤਸ਼ਾਹ ਦਾ ਖਾਲਸਾ ਪੰਥ ਕਿਵੇਂ ਸਜਿਆ ਬੈਠਾ, ਕਿੰਨੇ ਸੋਹਣੇ ਲੱਗਦੇ ਐ। ਇਹ ਜਿਸ ਦੇ ਹਿਰਦੇ 'ਚ ਭਾਵਨਾ ਨਹੀਂ ਆਉਂਦੀ, ਚੰਗੇ ਨੂੰ ਵੇਖ ਕੇ ਖੁਸ਼ ਨਹੀਂ ਹੁੰਦਾ, ਦੁੱਖ ਨੂੰ ਵੇਖ ਕੇ ਹਿਰਦਾ ਦਰਵਿਤ ਨਹੀਂ ਹੁੰਦਾ, ਤੇ ਯੁੱਧ ਤੇ ਜੰਗ ਦੀ ਗੱਲ ਨੂੰ ਸੁਣ ਕੇ ਉਹਦੇ ਰੌਂਗਟੇ ਖੜੇ ਨਹੀਂ ਹੁੰਦੇ, ਉਹ ਭਾਵਨਾਹੀਨ ਹੈ ਤੇ ਉਹਨੂੰ ਪਸ਼ੂ ਕਹਿਣ 'ਚ ਕੋਈ ਇਤਰਾਜ਼ ਨਹੀਂ। ਜਿਹੜੇ Dasam Granth ਵਰਗੇ ਗ੍ਰੰਥ ਦੀ ਬਾਣੀ ਨੂੰ ਨਹੀਂ ਸਮਝ ਸਕਦੇ, ਉਹਦੇ ਭਾਵਾਂ ਨੂੰ, ਇਹ ਉਹਨਾਂ ਵਾਸਤੇ ਭਰਤਰੀ ਦਾ ਸ਼ਬਦ ਹੈ। ਉਹਨਾਂ ਨੇ ਸਾਹਿਤ ਨੂੰ ਸਮਝਿਆ, ਇਹਨਾਂ ਨੂੰ ਕਵਿਤਾ ਦੇ ਗੁਣਾਂ ਦਾ ਹੀ ਨਹੀਂ ਪਤਾ, ਕਵਿਤਾ ਬਾਰੇ ਨਹੀਂ ਪਤਾ, ਉਹਦੇ ਅਲੰਕਾਰਾਂ ਦਾ ਨਹੀਂ ਪਤਾ, ਅਭਿਧਾ ਸ਼ਕਤੀ ਦਾ ਨਹੀਂ ਪਤਾ, ਵਿਅੰਜਨਾ ਸ਼ਕਤੀ ਦਾ ਨਹੀਂ ਪਤਾ, ਕਾਵਿ ਦੇ ਸਿਧਾਂਤਾਂ ਦਾ ਨਹੀਂ ਪਤਾ। ਜਦੋਂ ਕਵੀ ਵਰਣਨ ਕਰ ਰਿਹਾ ਹੁੰਦਾ ਹੈ ਉਸ ਵਕਤ ਉਹਦੇ ਹਿਰਦੇ 'ਚ ਸੰਪਰਦਾਇ ਨਹੀਂ ਹੁੰਦੀ ਵਰਣਨ ਕਰਨ ਵੇਲੇ, ਉਹਦੇ ਹਿਰਦੇ 'ਚ ਉਹ ਲਕਸ਼ ਹੁੰਦਾ ਜਿਸ ਬਾਰੇ ਉਹ ਲਿਖ ਰਿਹਾ ਹੁੰਦਾ ਹੈ। ਮੈਂ ਹੱਸਣ ਵਾਲੀ ਗੱਲ ਕਰਦਾ, ਵਾਰਿਸ ਸ਼ਾਹ ਕੀ ਹੀਰ ਨਾਲ ਵਿਆਹਿਆ ਸੀ? ਉਹਨੇ ਹੀਰ ਤੋਂ ਕੀ ਲੈਣੇ, ਕਿਹੜਾ ਹੀਰ ਵੇਖੀ ਸੀ ਉਹਨੇ? ਉਹਦੀ ਤਾਂ ਇੱਕ ਕਲਪਨਾ ਸੀ। ਕਾਲੀਦਾਸ ਮੇਘਦੂਤ ਗ੍ਰੰਥ ਲਿਖਦਾ, ਇੱਕ ਬੱਦਲ ਜਾ ਕੇ ਸੁਨੇਹਾ ਦਿੰਦਾ ਨਾਇਕਾਂ ਨੂੰ। ਦੱਸੋ ਕਦੇ ਬੱਦਲਾਂ ਨੇ ਸੁਨੇਹੇ ਦਿੱਤੇ ਆ? ਪਰ ਕਵੀ ਦੀ ਕਲਪਨਾ, ਸੰਸਾਰ ਦਾ ਮਸ਼ਹੂਰ ਗ੍ਰੰਥ ਹੈ, ਸੰਸਕ੍ਰਿਤ ਦੀ ਐਮਏ ਨੂੰ ਲੱਗਦਾ। ਫਿਰ ਤਾਂ ਮੇਘਦੂਤ ਹੀ ਵਿਅਰਥ ਹੈ, ਵਾਰਸ ਦੀ ਹੀਰ ਹੀ ਵਿਅਰਥ ਹੈ। ਤੇ ਮਹਾਕਵੀ ਵਾਲਮੀਕੀ ਨੇ ਜਿਹੜਾ ਕੁਝ ਵਾਲਮੀਕੀ ਰਾਮਾਇਣ 'ਚ ਲਿਖਿਆ ਹੈ ਕਿ ਉਹ ਸਾਰੀ ਘਟਨਾ ਸੱਤਿ ਹੈ, ਮਹਾਭਾਰਤ ਦੀ ਸਾਰੀ ਘਟਨਾ ਸੱਤਿ ਹੈ, ਐਸਾ ਤਾਂ ਨਹੀਂ। ਬਹੁਤ ਸਾਰੀਆਂ ਗੱਲਾਂ ਕਲਪਨਾ ਦੇ ਆਧਾਰ ਤੇ, ਉਹਨੂੰ ਕਹਿੰਦੇ ਆ ਕਾਰਟੂਨਿਜ਼ਮ, ਵਿਅੰਗ ਚਿੱਤਰਕਾਰੀ ਦਾ ਸਿਧਾਂਤ। ਇੱਕ ਨੇਤਾ ਦੂਜੇ ਨੇਤਾ ਦੇ ਆਖੇ ਲੱਗਦਾ ਹੈ ਤੇ ਇਸ ਗੱਲ ਦਾ ਕਾਰਟੂਨਿਸਟ ਆ, ਉਹ ਉਸ ਨੇਤਾ ਦੇ ਪਿਛਲੇ ਪਾਸੇ ਬੈਕ ਤੇ ਪਾਈਪ ਲਾ ਦਿੰਦਾ ਤੇ ਦੂਜੇ ਨੂੰ ਹਵਾ ਭਰਨ ਲਾ ਦਿੰਦਾ। ਦੱਸੋ, ਨਾ ਤਾਂ ਉਹ ਟਾਇਰ ਹੈ ਤੇ ਨਾ ਉਹ ਹਵਾ ਭਰਦਾ। ਉਹ ਵਿਅੰਗਕਾਰ ਇਹ ਦੱਸਣਾ ਚਾਹੁੰਦਾ ਵੀ ਇਹ ਬੰਦਾ ਇਹਦੇ ਆਖੇ ਲੱਗਦਾ, ਇਹਦੀ ਆਪ ਦੀ ਕੋਈ ਮਰਜ਼ੀ ਨਹੀਂ। ਜਿਹੜੇ ਆਮ Dasam Granth ਬਾਰੇ ਲਿਖ ਰਹੇ ਆ, ਬੋਲ ਰਹੇ ਆ, ਖਿਲਾਫ ਬੋਲ ਰਹੇ ਆ, ਇਹ ਉਹੀ ਹੈ, ਇਹਨਾਂ ਦੇ ਪਿੱਛੇ ਕੋਈ ਹੋਰ ਮਾਰਦਾ ਪੰਪ। ਇਹ ਆਪ ਨਹੀਂ ਵਿਚਾਰੇ, ਆਪ ਤਾਂ ਉਹਨੂੰ ਆਪਣੇ ਆਪ ਦਾ ਹੀ ਨਹੀਂ ਪਤਾ। ਕਿਸੇ ਸੇਠ ਦੇ ਕਮਰੇ 'ਚ ਸੱਪ ਆ ਗਿਆ, ਕਹਿੰਦਾ ਆਦਮੀ ਕੋ ਬੁਲਾਓ, ਕੋਈ ਆਦਮੀ ਭਾਗ ਕਰਾਓ। ਤੇ ਨੌਕਰਾਣੀ ਨੇ ਕਹਿਤਾ, ਕਹਿੰਦੇ ਮਾਫ ਕਰਨਾ ਬਾਬੂ ਜੀ, ਤੁਸੀਂ ਵੀ ਆਦਮੀ ਹੋ। ਕਹਿੰਦਾ ਵਾਹ, ਬੜੀ ਬਾਤ ਬਤਾਈ। ਸੋਟੀ ਚੱਕੀ ਤੇ ਖੜਕਾ ਕਰਤਾ, ਸੱਪ ਭੱਜ ਗਿਆ। ਉਹਨੂੰ ਕਹਿੰਦਾ ਬੀਬੀ ਆ 100 ਰੁਪਈਆ ਇਨਾਮ ਦਾ ਲੈ। ਕਹਿੰਦੀ ਬਾਬੂ ਜੀ ਇਹ ਕਾਹਦਾ? ਕਹਿੰਦਾ ਤੂੰ ਮੈਨੂੰ ਦੱਸਤਾ ਮੈਂ ਆਦਮੀ ਆ। ਉਹਨਾਂ ਨੇ Dasam Granth ਦਾ ਭਲੇ ਮਾਨਸਾਂ ਨੇ ਕੀ ਪੜ੍ਹਨਾ, ਕੀ ਉਹਦੇ ਸਾਹਿਤ ਨੂੰ ਸਮਝਣਾ, ਕੀ ਉਹਦੀ ਰਮਜ ਨੂੰ ਸਮਝਣਾ, ਉਹਨਾਂ ਨੂੰ ਤਾਂ ਇਹਦੇ ਸ਼ਬਦਾਂ ਬਾਰੇ ਨਹੀਂ ਪਤਾ। ਮੈਂ ਬਚਿੱਤਰ ਨਾਟਕ ਦੀ ਗੱਲ ਕਰਦਾ ਵੀ ਜੋ ਹਿੰਦੂਵਾਦ ਦੀ ਗੱਲ ਹੁੰਦੀ ਤਾਂ ਉਹਦਾ ਮੰਗਲ ਸਰਸਵਤੀ ਹੁੰਦਾ, ਗਣੇਸ਼ ਹੁੰਦਾ। ਨਮਸਕਾਰ ਸ੍ਰੀ ਖੜਗ ਕੋ ਕਰੋ ਸੁਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਇਹ ਤੁਮ ਮਮ ਕਰੋ ਸਹਾਇ। ਦੱਸੋ ਇਹ ਹਿੰਦੂ ਕਵੀ ਲਿਖ ਸਕਦਾ ਹੈ? ਮੁਸਲਮਾਨ ਨੇ ਲਿਖਣਾ ਹੀ ਕੀ ਹੈ? ਖਖੰਡ ਬਹੰਡਮ ਖਲ ਦਲ ਖੰਡਮ ਅਤਿਰਨ ਮੰਡਮ ਬਰਬੰਡਮ ਭੁਜ ਦੰਡ ਅਖੰਡਮ ਤੇਜ ਪ੍ਰਚੰਡਮ ਜੋਤਾ ਮੰਡਮ ਭਾਨ ਪ੍ਰਭਮ ਸੁਖ ਸੰਤਾ ਕਰਨਮ ਦੁਰਮਤ ਦਰਨਮ ਬਿਕਲ ਬਿਖ ਹਰਨਮ ਅਸਰਨਮ ਜੈ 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 ਕਾਰਨ ਸ੍ਰਿਸ਼ਟੀ ਉਬਾਰਨ ਮਮ ਪ੍ਰਤੀਪਾਰਨ ਜੈ ਤੇਗਮ। ਇਹ ਹੁਣ ਸੰਤ ਸਿਪਾਹੀ ਜੱਗ ਦੇ ਮਾਈ ਕਲਗੀਆਂ ਵਾਲੇ, ਬਾਜਾਂ ਵਾਲੇ, ਤਾਜਾਂ ਵਾਲੇ ਤੋਂ ਬਿਨਾਂ ਰਾਜਿਆਂ ਨੂੰ ਪ੍ਰਸੰਨ ਕਰਨ ਵਾਲੇ ਜਾਂ ਸ਼ਿੰਗਾਰੀ ਕਵੀ ਕਿਵੇਂ ਕਹਿ ਸਕਦੇ ਆ? ਉਹਨਾਂ ਦਾ ਮੰਗਲ ਇਹ ਕਿਵੇਂ ਹੋ ਸਕਦਾ ਹੈ?
ਫੇਰ ਜਿੱਥੇ ਸੱਚੇ ਪਾਤਸ਼ਾਹ ਸ਼ਿੰਗਾਰ ਦਾ ਵਰਣਨ ਕਰਦੇ ਐ, ਮੀਨ ਮੁਰਝਾਨੇ ਕੰਜ ਖੰਜਨ ਕਿਸਾਨੇ ਅਲੀ ਫਿਰਤ ਦੀਵਾਨੇ, ਬਨ ਡੋਲੇ ਜਿੱਤ ਤਿਤ ਹੀ, ਲੂਟੇ ਫੂਟੇ ਫਿਰੈ ਮਨ ਚੈਨ ਹੋਣਾ ਕਿਤ ਹੀ, ਧਰਮ ਦਰਕ ਜਾਤ ਗਇਓ ਦੇਖ ਦਸਨਨ ਪਾਂਤ, ਰੂਪ ਹੀ ਕ੍ਰਾਂਤ ਜਗ ਫੈਲ ਰਹੇ ਸਿੱਤ ਹੀ। ਇੱਕ ਮੈਂ ਹੋਰ ਸਵਈਆ ਪੜ੍ਹਦਾ ਵਿਦਵਾਨਾਂ ਦੀ ਸਭਾ 'ਚ, ਮੈਂ ਉਹਨਾਂ ਸੱਜਣਾਂ ਨੂੰ ਕਹਿਣਾ ਵੀ ਉਹ ਇਹ ਸਵਈਏ ਦਾ ਜਰਾ ਅਰਥ ਕਰਕੇ ਵਿਖਾਉਣ। ਇੱਕੋ ਹੀ ਹਰ ਸ਼ਬਦ ਨਾਲ ਇਸਤਰੀ ਦੇ ਸਾਰੇ ਅੰਗਾਂ ਦਾ ਵਰਣਨ ਕੀਤਾ ਗਿਆ ਹੈ। ਕਿਹੜਾ ਹੈ ਸਵਈਆ? ਹਰ ਸੋ ਮੁਖ ਹੈ, ਹਰ ਤੀ ਦੁੱਖ ਹੈ, ਅਲਕੈ ਹਰ ਹਾਰ ਪ੍ਰਭਾ ਹਰਨੀ ਹੈ, ਲੋਚਨ ਹੈ ਹਰ ਸੇ ਸਰਸੇ ਹਰ ਸੇ ਭਰਟੇ ਹਰ ਸੀ ਬਰਨੀ ਹੈ, ਕੇਹਰ ਸੋ ਕਰਿਹਾ ਚਲਬੋ, ਹਰ ਪੈ ਹਰ ਕੀ ਹਰਨੀ ਤਰਨੀ ਹੈ, ਹੈ ਕਰ ਮੈਂ ਹਰ ਪੈ ਹਰ ਸੋ ਹਰ ਰੂਪ ਕੀਏ ਹਰ ਕੀ ਧਰਨੀ ਹੈ। ਜਿਹਨੇ ਉਸਤਾਦਾਂ ਦੀਆਂ ਮਾਰਾਂ ਨਹੀਂ ਖਾਧੀਆਂ, ਗੁਰੂਆਂ ਦੇ ਚਰਨਾਂ 'ਚ ਨਹੀਂ ਬੈਠੇ, ਉਹ ਚਾਰ ਅੰਗਰੇਜ਼ੀ ਦੇ ਅੱਖਰ ਸਿੱਖ ਕੇ ਕਿਸੇ ਅਖਬਾਰ ਦੇ ਐਡੀਟਰ ਤਾਂ ਹੋ ਸਕਦੇ ਐ, Dasam Granth ਦੇ ਵਿਦਵਾਨ ਨਹੀਂ ਬਣ ਸਕਦੇ।
ਬੋਲੇ ਸੋ ਨਿਹਾਲ।
ਹਜੂਰ ਜਿਹੜੀ ਵੀ ਜ਼ੁਬਾਨ ਲਿਖਦੇ ਐ, ਉਹ ਜ਼ੁਬਾਨ ਤੇ ਲੋਹੜਿਆਂ ਦਾ ਅਬੂਰ ਹਾਸਲ ਆ ਉਸ ਵਿਸ਼ੇ ਤੇ। ਪਰਸ਼ੀਅਨ ਦੀ ਬੈਤ ਛੰਦ ਦਾ ਨਿਯਮ ਹੈ ਅਖੀਰਲੇ ਦੋ ਸ਼ੇਰ ਮਿਲਾਉਣੇ, ਜਿਵੇਂ ਕਰੀਮ ਤੇ ਰਹੀਮ। ਲੇਕਿਨ ਸਾਹਿਬ ਲਿਖਦੇ ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ ਰੋਜੀ ਰਿਹਾ ਕੋ ਰਹੀਮ। ਪਹਿਲਾਂ ਸਾਰੇ ਸ਼ਬਦ ਕੱਕੇ ਨਾਲ ਲਿਖੇ ਗਏ ਐ, ਦੂਜੇ ਸਾਰੇ ਰਾਰੇ ਨਾਲ ਲਿਖੇ ਗਏ ਐ, ਯਮਕਾ ਅਲੰਕਾਰ। ਤੇ ਇਹ ਕਦੋਂ ਲਿਖਿਆ, ਕਿਹਨੇ ਲਿਖਿਆ? ਜਿਹਦੇ ਲੱਖ ਦੇ ਜਿਗਰੇ ਨੂਰੇ ਨਜ਼ਰ ਚਾਰ ਸਾਹਿਬਜ਼ਾਦੇ ਵਿਛੜ ਗਏ, ਪੰਥ ਵਿਛੜ ਗਿਆ, ਅਨੰਦਪੁਰ ਸਾਹਿਬ ਇੱਕ ਤਰੀਕੇ ਨਾਲ ਕਿਲ੍ਹਾ ਉੱਜੜ ਗਿਆ, ਜੰਗਲਾਂ 'ਚ ਪਏ ਐ, ਪੈਰਾਂ 'ਚ ਕੰਡੇ ਵੱਜੇ ਐ, ਭੁੱਖ ਹੈ, ਪਿਆਸ ਹੈ। ਜਿਸ ਵੇਲੇ ਕਿਸੇ ਬੰਦੇ ਨੂੰ ਪਾਗਲ ਹੋ ਜਾਣਾ ਚਾਹੀਦਾ ਹੈ, ਐਸੇ ਹਾਲਾਤ 'ਚ ਉਹ ਕਹਿ ਰਿਹਾ ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ ਰੋਜੀ ਰਿਹਾ ਕੋ ਰਹੀਮ। ਐਡੀ ਵੱਡੀ ਝਾੜ ਪਾਉਂਦੇ ਆ ਔਰੰਗਜ਼ੇਬ ਨੂੰ, ਤੁਰਾਗਰ ਨਜ਼ਰ ਅਸਤ ਲਸ਼ਕਰ ਵਾਜਰ ਕਿ ਮਾਰਾ ਨਿਗਾਹ ਅਸਤ ਯਜਦਾ ਸ਼ੁਕਰ। ਜੇ ਤੇਰੀ ਮਾਲੋ ਸੁਭਾਵ ਤੇ ਨਿਗਾਹ ਹੈ ਤੂੰ ਉਹਦੇ ਬਲ ਤੇ ਛਾਲਾਂ ਮਾਰਦਾ, ਮੈਨੂੰ ਰੱਬ ਦੇ ਸ਼ੁਕਰ ਤੇ ਵਿਸ਼ਵਾਸ ਹੈ। ਕਿ ਊਰਾ ਗਰੂਰਾ ਮੁਲਕੋ ਮਾਲ ਕਿ ਵਾ ਮਾਰਾ ਪਨਾਸਤ ਯਜਦਾ ਅਕਾਲ। ਮੈਨੂੰ ਕਹਿੰਦੇ ਇੱਕ ਅਕਾਲ ਪੁਰਖ ਦਾ ਆਸਰਾ ਹੈ, ਤੈਨੂੰ ਤੇਰੀਆਂ ਫੌਜਾਂ ਦਾ ਆਸਰਾ ਹੋਊਗਾ। ਚੇ ਸ਼ੁੱਧ ਕੇ ਬਚਗਾ ਕੁਸ਼ਤਾ ਚਾਰ ਕੇ ਬਾਕੀ ਬਮਾਂ ਦਾ ਪੇਚੀ ਦਾ ਮਾਰ। ਕਹਿੰਦੇ ਉਹ ਇਹ ਕਿਹੜੀ ਗੱਲ ਹੈ, ਤੂੰ ਨਿੱਕੇ ਨਿੱਕੇ ਚਾਰ ਬੱਚੇ ਮਾਰਤੇ, ਅਜੇ ਕੁੰਡਲੀਆ ਸੱਪ ਤਾਂ ਬੈਠਾ ਹੈ। ਚੇ ਮਰਦੀ ਕਿ ਖਮੋਸ਼ਾਂ ਕੁਣੀ ਕਿ ਆਤ ਜਮਾਰਾ ਫਰੋਸ਼ਾ ਕੁਣੀ। ਕਹਿੰਦੇ ਇੱਕ ਚੰਘਿਆੜਾ ਬੁਝਾ ਕੇ ਕਿਉਂ ਖੁਸ਼ ਹੁੰਨਾ, ਅਜੇ ਤਾਂ ਭਾਂਬੜਾਂ ਦੇ ਭਾਂਬੜ ਹੀ ਪਏ ਐ।
ਇੱਕ ਸਾਧ ਦੇ ਅੰਗੂਠੇ ਨੂੰ ਗੰਦਗੀ ਲੱਗ ਗਈ ਤੇ ਉਹਨੇ ਤਕਸ਼ਕ ਨਾਗ ਨੂੰ ਬੁਲਾਇਆ। ਉਹ ਕਿਤੇ ਆਉਣ 'ਚ ਦੇਰ ਹੋ ਗਿਆ, ਚਿੱਪੀ 'ਚੋਂ ਪਾਣੀ ਕੱਢਿਆ, ਕਹਿੰਦਾ ਮੈਂ ਤੇਰਾ ਨਾਗ ਲੋਕ ਭਸਮ ਕਰਦਾ ਨਹੀਂ ਆ। ਉਹ ਖੜਾ ਹੋ ਗਿਆ, ਰੂਪ ਧਾਰਨ ਕੇ ਮਨੁੱਖ ਦਾ ਨਾਗ ਦੇਵਤਾ। ਕਹਿੰਦਾ ਬਾਬਾ ਜੀ ਕੀ ਆ ਬੇਨਤੀ ਆ, ਹੁਕਮ ਹੈ। ਉਹ ਆਂਹਦੇ ਮੇਰਾ ਆਹ ਅੰਗੂਠਾ ਪਵਿੱਤਰ ਹੋ ਗਿਆ, ਮੈਂ ਇਹਨੂੰ ਧੋਤਾ ਪਾਣੀ ਨਾਲ, ਮਿੱਟੀ ਨਾਲ, ਗੰਗਾ ਜਲ ਨਾਲ, ਵਹਿਮ ਨਹੀਂ ਦੂਰ ਹੋਇਆ। ਇਹਨਾਂ ਨੂੰ ਵਹਿਮ ਪੈਣਾ ਲਿਖਾਰੀਆਂ ਨੂੰ ਨਵਿਆਂ ਨੂੰ, ਤੇ ਮੇਰਾ ਵਹਿਮ ਦੂਰ ਕਰ ਵੀ ਤੂੰ ਇਹ ਤੇ ਡੰਗ ਮਾਰ ਦੇ। ਉਹ ਕਹਿੰਦਾ ਆਪਣੀਆਂ ਕੋਈ ਤਾਂ ਸੁੱਚੀਆਂ ਕੋਲ ਹੈ, ਕੋਈ ਝੂਠੀਆਂ ਕੋਲ ਹੈ। ਕਹਿੰਦੇ ਹਾਂ। ਜਿਹੜਾ ਕਹਿੰਦੇ ਝੂਠੀ ਤੋਂ ਵੀ ਝੂਠੀ, ਝੂਠੀ ਤੋਂ ਵੀ ਝੂਠੀ ਹੈ, ਉਹ ਕੋਈ ਹੁਣੇ ਜੰਮਿਆ ਹੈਗਾ? ਕਹਿੰਦੇ ਹਾਂ ਜੀ ਜੰਮਿਆ ਇੱਕ। ਕਹਿੰਦੇ ਉਹਨੂੰ ਲਿਆਓ। ਲਿਆਂਦਾ, ਕਹਿੰਦੇ ਫੁਕਾਰਾ ਮਾਰ ਓਏ। ਜਦੋਂ ਫੁਕਾਰਾ ਮਾਰੀ, ਸਾਧ ਦੀ ਪੱਟ ਕੋਲੋਂ ਲੱਤ ਉੱਡ ਗਈ। ਉਹ ਬਾਬਾ ਕਹਿੰਦਾ ਉਹ ਸੱਪ ਕਿੱਥੇ ਆ? ਕਹਿੰਦਾ ਬਾਬਾ ਸਾਡੀ ਨਸਲ ਤਾਂ ਹੈ ਹੀ ਨਹੀਂ, ਉਹ ਤਾਂ ਸਾਡੀ ਚੌਥੀ ਪੰਜਵੀਂ ਝੂਠੀ ਨਸਲ ਹੈ ਤੇ ਉਹ ਪਿਆ ਉਹ ਡੱਕੇ ਜਿੰਨਾ, ਤੇ ਤੁਸੀਂ ਮੈਨੂੰ ਕਹਿੰਦੇ ਹੋ ਨਾਗ ਆ ਕੇ ਫੁਕਾਰਾ ਮਾਰੇ, ਮੈਂ ਤਾਂ ਤਰਲੋਕੀ ਨੂੰ ਉਡਾ ਦੂੰ। ਮੈਂ ਤਾਂ ਹੈਰਾਨ ਜਿੱਥੇ ਇੰਨੇ ਨਾਗ ਬੈਠੇ ਆ, ਉਹ ਪੰਗੇ ਲੈਣੇ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਦੀ ਪੰਜਵੀਂ ਕੁਲ ਨਹੀਂ ਦਵਾਲ, ਤੁਸੀਂ ਤਾਂ ਪੂਰੀਆਂ ਵੱਡੀਆਂ ਕੁਲਾਂ ਨੂੰ ਛੇੜੀ ਜਾਂਦੇ ਹੋ। ਕੀ ਕਹਿੰਦੇ ਆ ਹਜੂਰ? ਬਗੜਦੰਗ ਬੀਰੰ ਜਗੜਦੰਗ ਜੁੱਟੇ, ਧਿਆਨ ਨਾਲ ਤੇ ਦੇਖੋ ਜਾ, ਤਗੜਦੰਗ ਤੀਰਮ ਛਗੜਦੰਗ ਛੁੱਟੇ, ਸਗੜਦੰਗ ਸਵਾਰਮ ਜਗੜਦੰਗ ਜੂਜੇ, ਕਕੜਦੰਗ ਕੋਪੇ, ਰਗੜਦੰਗ ਰੁੱਝੈ, ਮਗੜਦੰਗ ਮਾਚਿਓ, ਜਗੜਦੰਗ ਜੁੱਧਮ, ਜਗੜਦੰਗ ਜੋਧਾ, ਕਗੜਦੰਗ ਕਰੁੱਧਮ, ਸਗੜਦੰਗ ਸਾਗਮ, ਡਗੜਦੰਗ ਡਾਰੇ, ਬਗੜਦੰਗ ਬੀਰਮ, ਅਗੜਦੰਗ ਉਤਾਰੇ। ਕਲਗੀਧਰ ਤੋਂ ਬਿਨਾਂ ਹੋਰ ਕੌਣ ਕਹਿ ਸਕਦਾ ਹੈ? ਕਿਹਦੇ ਮਾਂ-ਬਾਪ ਨੇ ਤਪੱਸਿਆ ਕੀਤੀ ਹੈ? ਪਟਨਾ ਵਿਖੇ ਕਿਹਨੇ ਭਵ ਲਿਆ ਹੈ? ਅਕਾਲ ਪੁਰਖ ਦੇ ਸਨਮੁਖ ਕੌਣ ਖੜਦਾ ਹੈ? ਕਿਹਦੀ ਹਿੰਮਤ ਹੈ ਇਹ ਗੱਲ ਕਹਿਣ ਦੀ? ਕੌਣ ਕਹਿੰਦਾ ਨਿੱਕੇ ਨਿੱਕੇ ਸਾਧ ਰੱਬ ਬਣਦੇ ਐ, ਜੋ ਮੋਹ ਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੇ ਪਰ ਹੈ। ਕਿਹੜਾ ਕਹਿੰਦਾ ਖਾਲਸਾ ਮੇਰੋ ਰੂਪ ਹੈ ਖਾਸ ਹਜ਼ੂਰ ਤੋਂ ਬਿਨਾ? ਤੇ ਖਾਲਸੇ ਨੂੰ ਆਹ ਉਪਦੇਸ਼ ਕੌਣ ਕਰਦਾ ਦਸ਼ਮੇਸ਼ ਤੋਂ ਬਿਨਾ? ਜਾਗਤ ਜੋਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋਰ ਮੜੀ ਭਟ ਮੂਲ ਨਾ ਮਾਨੈ, ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹਿ ਨਿਖਾਲਸ ਮਾਨੈ। ਇਹ ਉਪਦੇਸ਼ ਹਜ਼ੂਰ ਤੋਂ ਬਿਨਾ ਕੌਣ ਕਰ ਸਕਦਾ ਹੈ? ਤੇ ਜਿਹੜੀ ਆਹ ਬੇਨਤੀ ਹੈ, ਦੇਹ ਸ਼ਿਵਾ ਵਰ ਮੋਹੇ ਹੈ, ਇਹ ਅਸੀਂ ਕਿਹੜੇ ਕਵੀ ਦੇ ਲੜ ਲਾਈਏ? ਜਿਹੜਾ ਕਹਿੰਦਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਐਡਾ ਅਣਮੁੱਲਾ ਹੀਰਾ ਹੈ, ਕੋਹੇ ਨੂਰਾਂ ਤੋਂ ਕਰੋੜਾਂ ਗੁਣੀ ਵੱਧ, ਇਹ ਪੰਜਾਬੀ ਦਾ ਪ੍ਰਥਮ ਕਾਵਿ ਅਸੀਂ ਕਿਹਨੂੰ ਦੇਈਏ? ਮੈਂ ਇਹ ਗੱਲ ਕਹਿੰਦਾ ਹਾਂ, ਬਈ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ, ਬੇਅਕਲੀ ਦੀ ਵੀ ਕੋਈ ਹੱਦ ਹੁੰਦੀ ਹੈ। ਇੱਕ ਸਧਾਰਨ ਸ਼ਾਇਰ ਦੀ ਕੋਈ ਕਵਿਤਾ ਦੀ ਪੰਕਤੀ ਚੁਰਾ ਲਿਓ ਜਾਂ ਕੋਰਟ 'ਚ ਖੜਾ ਹੋ ਜਾਂਦਾ ਵੀ ਇਹਨੇ ਮੇਰੀ ਕਿਤਾਬ ਦੀ ਨਕਲ ਕੀਤੀ ਹੈ, ਲੇਕਿਨ ਐਡੇ ਵੱਡੇ ਸ਼ਾਹਕਾਰ ਦੀ ਪੰਕਤੀ ਦੇ ਇੱਕ ਅੱਖਰ ਬਾਰੇ ਕੋਈ ਆਦਮੀ ਬਰਖਲਾਫ ਲਿਖੇ ਤਾਂ ਫਿਰ ਆਪਾਂ ਨੂੰ, ਜਿਵੇਂ ਤੁਸੀਂ ਅੱਜ ਇਕੱਠੇ ਹੋਏ ਹੋ, ਐਂ ਇਕੱਠੇ ਹੋਣਾ ਚਾਹੀਦਾ ਤੇ ਸੰਘਰਸ਼ ਹੋਰ ਲੰਬਾ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਦੇਗੋ ਤੇਗ ਫਤਿਹ ਕਿਹਾ ਹੈ। ਦੋ ਪ੍ਰਕਾਰ ਦੇ ਹਥਿਆਰ ਹੈ, ਇੱਕ ਦੇਗ ਤੇ ਇੱਕ ਤੇਗ। ਦੇਗ ਹੈ ਸੰਪਤੀ, ਕੜਾਹ ਪ੍ਰਸ਼ਾਦ ਕੱਲਾ ਦੇਗ ਨਹੀਂ, ਰਾਸ਼ਟਰ ਦੀ ਸਾਰੀ ਸੰਪਤੀ ਦੇਗ ਹੈ, ਗ੍ਰੰਥ ਵੀ ਦੇਗ ਹੈ, ਹਰਮੰਦਰ ਸਾਹਿਬ ਵੀ ਦੇਗ ਹੈ, ਅਕਾਲ ਤਖਤ ਵੀ ਦੇਗ ਹੈ, ਵਿਸ਼ਵਨਾਥ ਦਾ ਮੰਦਿਰ ਵੀ ਦੇਗ ਹੈ, ਤੇ ਤੇਗ ਕਿਰਪਾਨ ਨਹੀਂ, ਸੁਰੱਖਿਆ ਦੇ ਸਾਰੇ ਸਾਧਨ ਤੇਗ ਹੈ। ਤੇ ਆ ਵੀ ਸਾਰੀਆਂ ਤੇਗਾਂ ਬੈਠੀਆਂ ਆ, ਜਿਹੜੇ ਵਿਦਵਾਨ ਹੈ ਇਹ ਵੀ ਤੇਗ ਹੈ। ਇਹਦੀ ਰੱਖਿਆ ਕਰਨ ਵਾਸਤੇ ਇਹਨਾਂ ਤੇਗਾਂ ਦੀ ਲੋੜ ਹੈ ਤੇ ਉਹਨਾਂ ਨੂੰ ਸੋਧਣ ਵਾਸਤੇ ਤੁਹਾਡੀ ਲੋੜ ਹੈ। ਮੂਹਰੇ ਬੈਠੇ ਹੋ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ Swami Brahamdev ਜੀ ਉਦਾਸੀਨ ਜੀ ਦਾ, ਜਿਨ੍ਹਾਂ ਨੇ ਆਪਣੇ ਬਹੁਤ ਹੀ ਵਡਮੁੱਲੇ ਮਹੱਤਵਪੂਰਨ ਜਿਹੜੇ ਵਿਚਾਰ ਹੈ ਉਹ ਆਪ ਜੀ ਦੇ ਨਾਲ ਸ੍ਰੀ Dasam Granth ਜੀ ਦੇ ਸੰਬੰਧ ਵਿੱਚ ਸਾਂਝੇ ਕੀਤੇ ਹਨ। ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਗਿਆਨੀ ਹਰਦੀਪ ਸਿੰਘ ਜੀ, ਦਮਦਮੀ ਟਕਸਾਲ ਸੰਪਰਦਾ ਭਿੰਡਰਾਂ, ਉਹ ਬਹੁਤ ਸੰਖੇਪ ਰੂਪ ਦੇ ਵਿੱਚ ਆਪਣੇ ਵਿਚਾਰ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਨ।